ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਸੰਵਿਧਾਨ ਬਣਾਇਆ, ਹਰ ਕੰਮ ਸੰਵਿਧਾਨ ਦੇ ਥੱਲੇ ਹੋ ਰਿਹਾ, ਇਹ ਲੋਕਾਂ ਦਾ ਕਹਿਣਾ। ਫਿਰ ਸੰਵਿਧਾਨ ਦੇ ਹੁੰਦਿਆਂ ਸੁੰਦਿਆਂ, ਕੋਰਟ ਕਚਹਿਰੀ ਦੇ ਹੁੰਦਿਆਂ ਸੁੰਦਿਆਂ ਭਾਰਤ ਵਿੱਚ ਇੰਨੀ ਮਹਿੰਗਾਈ, ਇੰਨੀ ਬੇਰੁਜ਼ਗਾਰੀ, ਇੰਨੀ ਗਰੀਬੀ ਤੇ ਇੰਨਾ ਅੱਤਿਆਚਾਰ ਕਿਉਂ ਆ? ਇਹਦਾ ਮਤਲਬ ਆ ਸੰਵਿਧਾਨ ਅਜੇ ਤੱਕ ਗਰੀਬਾਂ ਨੇ ਪੜ੍ਹਿਆ ਹੀ ਨਹੀਂ, ਅਜੇ ਤੱਕ ਗਰੀਬਾਂ ਨੂੰ ਆਪਣੀ ਤਾਕਤ ਦਾ ਪਤਾ ਹੀ ਨਹੀਂ ਲੱਗਿਆ ਤੇ ਜਿਨ੍ਹਾਂ ਨੇ ਪੜ੍ਹਿਆ ਉਹਨਾਂ ਨੂੰ ਅਜੇ ਤੱਕ ਸਮਝ ਨਹੀਂ ਆਈ। ਭਾਰਤ ਵਿੱਚ ਅਜੇ ਤੱਕ ਮਨੂਵਾਦ ਚੱਲਣ ਡਿਆ, ਸੰਵਿਧਾਨ ਨਹੀਂ। ਇਸੇ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਆ, ਖਾਸ ਕਰਕੇ ਨੌਜਵਾਨੀ ਪੀੜ੍ਹੀ ਨੂੰ, ਮੁੰਡੇ ਤੇ ਕੁੜੀਆਂ ਨੂੰ, ਹੁਣ ਤਾਂ ਤੁਸੀਂ ਅਨਪੜ੍ਹ ਨਹੀਂ ਗੇ, ਪੜ੍ਹੇ ਲਿਖੇ ਆ, ਛੱਡ ਦਿਓ ਜਪੁਜੀ ਸਾਹਿਬ ਪੜਨਾ! ਜਪੁਜੀ ਸਾਹਿਬ ਦੀ ਤੁਹਾਨੂੰ ਸਮਝ ਨਹੀਂ ਆਉਣੀ! ਛੱਡ ਦਿਓ ਉਹਨਾਂ ਦੀ ਪੂਜਾ ਕਰਨੀ ਜਿਨ੍ਹਾਂ ਦੇ ਬਾਰੇ ਤੁਸੀਂ ਕੁਝ ਜਾਣਦੇ ਹੀ ਨਹੀਂ। ਤੁਹਾਡੀ ਇਸ ਪਾਠ ਪੂਜਾ ਦਾ ਫਾਇਦਾ ਸਿਰਫ ਮਨੂਵਾਦੀ ਸੋਚ ਵਾਲਿਆਂ ਨੂੰ ਹੋ ਰਿਹਾ, ਤੁਹਾਨੂੰ ਨਹੀਂ ਹੋ ਰਿਹਾ। ਤੇ ਸੰਵਿਧਾਨ ਦਾ ਕੱਲਾ ਕੱਲਾ ਅੱਖਰ ਤੁਹਾਡੇ ਹੱਕ ਵਿੱਚ ਬੋਲ ਰਿਹਾ। ਜਿਵੇਂ ਪਰਮਾਤਮਾ ਦੇ ਵਾਸਤੇ ਤੁਸੀਂ ਸਾਰੇ ਇੱਕ ਬਰਾਬਰ ਆ ਨਾ, ਚਾਹੇ ਉਹ ਹਿੰਦੂ, ਚਾਹੇ ਉਹ ਮੁਸਲਮਾਨ, ਚਾਹੇ ਉਹ ਸਿੱਖ ਤੇ ਚਾਹੇ ਉਹ ਈਸਾਈ, ਹਵਾ ਪਾਣੀ ਸਭ ਦੇ ਲਈ ਬਰਾਬਰ ਆ। ਇਸੇ ਤਰ੍ਹਾਂ ਹੀ ਸੰਵਿਧਾਨ ਵੀ ਸਭ ਨੂੰ ਬਰਾਬਰਤਾ ਦਾ ਪਾਠ ਪੜ੍ਹਾ ਰਿਹਾ। ਛੱਡ ਦਿਓ ਉਹਨਾਂ ਵੇਦ ਸ਼ਾਸਤਰਾਂ ਤੇ ਗ੍ਰੰਥਾਂ ਨੂੰ ਪੜ੍ਹਨਾ ਜਿਨ੍ਹਾਂ ਨੇ ਅੱਜ ਤੱਕ ਤੁਹਾਡੇ ਕੋਲੋਂ ਝਗੜਿਆਂ ਤੋਂ ਸਿਵਾਏ ਕੁਝ ਕਰਵਾਇਆ ਹੀ ਨਹੀਂ। ਉਹਨਾਂ ਗ੍ਰੰਥਾਂ ਦਾ ਟਾਈਮ ਹੁਣ ਖਤਮ ਹੋ ਚੁੱਕਾ, ਉਹਨਾਂ ਦੀ ਮਿਆਦ ਹੁਣ ਪੁੱਗ ਚੁੱਕੀ ਆ। ਇਹ ਸੰਸਾਰ ਚੱਲਣਹਾਰ ਆ, ਇਸੇ ਕਰਕੇ ਤੁਸੀਂ ਵੀ ਅੱਗੇ ਵਧੋ। ਕਿਉਂ ਕਰੀ ਜਾਂਦੇ ਆ ਮੁਰਦਿਆਂ ਦੀ ਪੂਜਾ? ਕਿਉਂ ਲੜੀ ਜਾਂਦੇ ਆ ਤੁਸੀਂ ਮੁਰਦਿਆਂ ਦੇ ਪਿੱਛੇ? ਕੁਝ ਆਪਣੇ ਬਾਰੇ ਵੀ ਸੋਚੋ, ਕੁਝ ਆਪਣਿਆਂ ਦੇ ਬਾਰੇ ਸੋਚੋ। ਜੇ ਇੱਕ ਪਿੰਡ ਚਾਰ ਗੁਰਦੁਆਰੇ ਚਲਾ ਸਕਦਾ ਨਾ, ਤੇ ਫਿਰ ਚਾਰ ਪਿੰਡ ਇੱਕ ਸਕੂਲ ਕਿਉਂ ਨਹੀਂ ਚਲਾ ਸਕਦੇ? ਇਸ ਟਾਈਮ ਕੱਲਾ ਪੰਜਾਬ ਦਿੱਲੀ ਤੇ ਹਿਮਾਚਲ ਨੂੰ ਚਲਾ ਰਿਹਾ, ਉਹ ਵੀ ਮਨੂਵਾਦੀ ਸੋਚ ਦਾ ਤੇ ਪਖੰਡਵਾਦ ਦਾ ਸ਼ਿਕਾਰ ਹੋ ਕੇ। ਫਿਰ ਪੰਜਾਬ ਵਿੱਚ ਕਿੱਡੇ ਕਿੱਡੇ ਵੱਡੇ ਮੰਦਰ, ਕਿੱਡੇ ਕਿੱਡੇ ਵੱਡੇ ਗੁਰਦੁਆਰੇ, ਕਿੱਡੇ ਕਿੱਡੇ ਵੱਡੇ ਚਰਚ, ਕਿੱਡੇ ਕਿੱਡੇ ਵੱਡੇ ਦਰਬਾਰ, ਇਹਨਾਂ ਨੂੰ ਕੋਈ ਸਰਕਾਰਾਂ ਨਹੀਂ ਚਲਾ ਰਹੀਆਂ, ਇਹਨਾਂ ਨੂੰ ਤੁਸੀਂ ਲੋਕ ਚਲਾ ਰਹੇ ਆ। ਇਹਨਾਂ ਦੇ ਬਾਰੇ ਤਾਂ ਤੁਸੀਂ ਸੋਚ ਰਹੇ ਆ, ਤੇ ਤੁਸੀਂ ਆਪਣੇ ਬੱਚਿਆਂ ਦੇ ਬਾਰੇ ਕਿਉਂ ਨਹੀਂ ਸੋਚ ਰਹੇ? ਮੈਂ ਤਾਂ ਇਹ ਵੀ ਦੇਖਿਆ ਕਈਆਂ ਪਿੰਡਾਂ ਦੇ ਵਿੱਚ ਇੱਕ ਕਬਰ ਉੱਤੇ ਹਰੀ ਚਾਦਰ ਪਾਈ ਹੁੰਦੀ ਆ, ਉਹਦੇ ਉੱਤੇ ਲੋਕ ਹਰ ਸਾਲ 5, 7, 10 ਲੱਖ ਰੁਪਈਆ ਲਾ ਦਿੰਦੇ ਆ, ਲੇਕਿਨ ਪਿੰਡ ਵਾਲੇ ਕਬਰਸਤਾਨ ਤੇ 1 ਰੁਪਈਆ ਨਹੀਂ ਲਾਉਂਦੇ।
ਅਗਰ ਜੇ ਬਾਰਿਸ਼ ਦੇ ਮੌਸਮ ਦੇ ਵਿੱਚ ਕਿਸੇ ਦੀ ਮੌਤ ਹੋ ਜਾਵੇ ਨਾ, ਤੇ ਲੋਕਾਂ ਦੇ ਵਾਸਤੇ ਉੱਥੇ ਖੜਨ ਨੂੰ ਜਗ੍ਹਾ ਨਹੀਂ ਹੁੰਦੀ। ਰੱਬ ਦਾ ਵਾਸਤਾ ਈ, ਪੜ੍ਹ ਲਓ ਸੰਵਿਧਾਨ ਨੂੰ। ਜਦੋਂ ਤੁਹਾਨੂੰ ਸੰਵਿਧਾਨ ਦੀ ਸਮਝ ਆ ਗਈ ਨਾ, ਤਾਂ ਫੇਰ ਹੋਣੀ ਆ ਕ੍ਰਾਂਤੀ। ਕ੍ਰਾਂਤੀ ਕੋਈ ਐਵੇਂ ਨਹੀਂ ਘਟਣੀ, ਕ੍ਰਾਂਤੀ ਤੁਸੀਂ ਆਪ ਲਿਆਉਣੀ ਆ। ਜਿਹੜੀ ਕ੍ਰਾਂਤੀ ਹਜ਼ਾਰਾਂ ਸਾਲਾਂ ਤੋਂ ਨਹੀਂ ਨਾ ਹੋ ਰਹੀ, ਉਹ ਕ੍ਰਾਂਤੀ ਸੰਵਿਧਾਨ ਨੂੰ ਪੜ੍ਹ ਕੇ 1-2 ਸਾਲਾਂ ਦੇ ਵਿੱਚ ਵਿੱਚ ਹੋ ਸਕਦੀ ਆ।